ਸੋ ਦੋਸਤੋ, ਇੱਕ ਅੱਜ ਘਰੇਲੂ ਸੱਜਣ ਦੇ ਘਰੋਂ ਇੱਕ ਬੜੀ ਚੰਗੀ ਤੁਹਾਨੂੰ ਮੱਝ ਦਿਖਾਉਣ ਲੱਗਿਆ ਤੇ ਕੱਦ ਕਾਠ ਦੀ, ਦੁੱਧ ਵਾਲੇ ਪੱਖ ਤੋਂ, ਸ਼ੌਕੀਨੀ ਵਾਲੇ ਪੱਖ ਤੋਂ, ਤੇ ਮੰਨ ਲਓ ਵੀ ਘਰੇਲੂ ਮੱਝ ਹੈ, ਬੜੀ ਬਾਕਮਾਲ ਆ। ਜਿਹੜਾ ਭਰਾ ਖਰੀਦੋ ਕਿਸੇ ਵੀ ਟਾਂ ਦੇ ਕੋਲੇ ਆ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਬਾਈਆਂ ਦਾ ਕੋਈ ਵਪਾਰ ਦਾ ਕੰਮ ਨਹੀਂ ਲੱਗਾ। ਬੈਕ ਸਾਈਡ ਤੇ ਬਾਈ ਕੋਲੇ ਦਸ ਬਾਰਾਂ ਪਸ਼ੂ ਉਧਰ ਗਾਂ ਵਾਲੇ ਰੱਖੇ ਹੋਏ ਹੈਗੇ, ਕੁਛ ਮੱਝਾਂ ਰੱਖੀਆਂ ਵਾ ਜਿਨ੍ਹਾਂ ਚ ਬਾਈ ਨੇ ਇਹ ਝੋਟੀ ਘਰ ਦੀ ਸੇਲ ਕਰਨੀ ਹੈ। ਤਾਜੀ ਸੂਈ ਸਵਾਈ ਆ, ਚੰਗਾ ਦੁੱਧ ਜਿਹੜਾ ਤੁਹਾਨੂੰ ਤਿਆਰ ਮਿਲ ਜੂ ਤੇ ਮਗਰ ਵੀ ਕੱਟੀ ਹੈਗੀ। ਤੇ ਬਾਕੀ ਵੀਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਡਿਟੇਲ ਆ, ਕਿੰਨਾ ਮੁੱਲ ਆ, ਕਿੰਨਾ ਦੁੱਧ ਤਿਆਰ ਹੈ, ਤੇ ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਚੱਲਦੀ ਵੀਡੀਓ 'ਚ ਸਾਂਝੀ ਕਰ ਦਾਂਗੇ, ਠੀਕ ਆ। ਸੋ ਵੀਡੀਓ ਸਟਾਰਟ ਤੋਂ ਪਹਿਲਾਂ ਮੈਂ ਤੁਹਾਨੂੰ ਅੱਡਰ ਦੀ ਕੁਆਲਿਟੀ ਜ਼ਰੂਰ ਚੈੱਕ ਕਰ ਦੇਣਾ। ਅੱਡਰ ਦੀ ਬੜੀ ਬਾਕਮਾਲ ਆ ਗਈ, ਧੱਕ ਧੁੱਕ ਪਿੱਛੇ ਨੂੰ ਓਨੀ ਆ ਤੇ ਮੂਹਰ ਨੂੰ ਵੀ ਕਰਮ ਦੀ ਓਨੀ ਕਾ ਨਾ। ਬਾਕੀ ਕਰਦੇ ਹਾਂ ਵੀਰ ਨਾਲ ਆਪਾਂ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਐਡਰੈਸ ਰਾਈਆ ਜੀ, ਬਠਿੰਡਾ ਜ਼ਿਲ੍ਹਾ ਜੀ, ਤਹਿਸੀਲ ਫੂਲ।
ਪਿੰਡ ਰਾਈਆ, ਤਹਿਸੀਲ ਫੂਲ ਆ ਗਈ ਨਾ, ਰਾਮਪੁਰਾ, ਭਦੌੜ ਤੇ ਤਪਾ ਤਿੰਨ ਵੱਡੇ ਸ਼ਹਿਰ ਮਿੱਤਰੋ ਰਾਈਏ ਦੇ ਨੇੜੇ ਲੱਗੇ।
ਹਾਂਜੀ,
ਤੇ ਮੋਬਾਈਲ ਨੰਬਰ ਜਿਹੜਾ ਆਪਾਂ ਸਾਂਝਾ ਕਰਨਾ ਹੈ।
ਨੜਿਨਵੇਂ ਇੱਕ ਚੁਰੰਜਾ ਸਤੱਤਰ ਪੰਜ ਸੌ ਉਣੰਜਾ।
ਹਾਂਜੀ, ਠੀਕ ਆ। ਬਾਕੀ ਕੋਈ ਨੰਬਰ ਆਪਾਂ ਜੇ ਹੋਈ ਵੀ ਤਾਂ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਜਿਹੜੀ ਮੱਝ ਵੇਚਣੀ ਹੈ ਘਰ ਦੀ, ਵਪਾਰ ਦਾ ਕੋਈ ਕੰਮ ਨਹੀਂ ਆਪਣਾ?
ਨਹੀਂ ਨਹੀਂ, ਘਰ ਦੀ ਮੱਝ ਆ ਜੀ ਆਪਣੀ, ਦੂਜੇ ਸੂਏ ਮੈਂਸ ਆ ਗਈ।
ਦੂਜੇ ਸੂਏ ਸੂਈ ਵੀ ਆ, ਤੇ ਸੂਈ ਨੂੰ ਹੁਣ ਜਮਾਂ ਐਨ ਨੈਟ ਫਿੱਟ ਦਿਨ ਕਿੰਨੇ ਹੋ ਗਏ?
ਹਾਂਜੀ ਹਾਂਜੀ ਹਾਂਜੀ, ਪੰਦਰਾਂ ਤੋਂ ਸੋਲਾਂ ਦਿਨ ਹੋ ਗਏ ਜੀ।
ਪੰਦਰਾਂ ਤੋਂ ਸੋਲਾਂ ਦਿਨ ਨੈਟ ਹੋ ਗਏ। ਤੇ ਮਗਰ ਬੱਚਾ ਕੀ ਹੈਗਾ?
ਹਾਂਜੀ ਹਾਂਜੀ ਹਾਂਜੀ, ਮਗਰ ਕੱਟੀ ਆ ਜੀ।
ਠੀਕ ਆ। ਤੇ ਇਹ ਤਾਂ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਮਗਰ ਕੱਟੀ ਸਟੀਕਰ, ਉਹਦਾ ਨਹੀਂ ਪਤਾ ਕੁਛ?
ਨਹੀਂ ਨਹੀਂ, ਇਹ ਨਹੀਂ ਪਤਾ ਜੀ।
ਠੀਕ ਆ। ਮਗਰ ਹੈ ਕੱਟੀ ਤੇ ਪੰਦਰਾਂ ਦੇ ਨੈਟ ਤਿਆਰ ਸੂਈ ਨੂੰ ਹੋ ਗਏ।
ਹਾਂਜੀ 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 ਹਾਂਜੀ,
ਤੇ ਦੁੱਧ ਇਸ ਟਾਈਮ ਜਮਾ ਜਿਹੜਾ ਮਤਲਬ ਤੋਲ ਕੇ ਦੇਣਾ ਕਿਸੇ ਨੂੰ ਆਪਾਂ
ਦੁੱਧ ਇਸ ਟਾਈਮ ਜੀ ਬਾਰਾਂ ਪਲੱਸ ਹੈ ਜੀ।
ਬਾਰਾਂ ਕਿਲੋ ਤੋਂ ਨੈਟ ਮਿਲੂਗਾ।
ਹਾਂਜੀ ਹਾਂਜੀ ਹਾਂਜੀ, ਪਲੱਸ ਮਿਲ।
ਤੇ ਕੜ ਕੁੜ ਚੱਲ ਪਿਆ ਹੁਣ?
ਹਾਂਜੀ ਹਾਂਜੀ, ਕਾਰਡ ਚੱਲ ਪਿਆ, ਅੱਜ ਹੀ ਚੱਲਿਆ ਜੀ।
ਠੀਕ ਆ, ਠੀਕ। ਜਾਣੀ ਫਿਰ ਲੀਟਰ ਦੋ ਲੀਟਰ ਹੋਰ ਵਧੂਗੀ, ਚੌਦਾਂ ਕਿਤੇ ਮੰਨ ਕੇ ਲਈਏ ਬੰਦਾ ਕੋਈ।
ਹਾਂ, ਵਧੂਗੀ ਜੀ, ਵਧੂਗੀ। ਹਾਂ, ਚੌਦਾਂ ਤੱਕ ਜਾ ਸਕਦੀ। ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਬਾਕੀ ਨਾ ਮਿੱਤਰੋ ਇੱਥੋਂ ਤੁਸੀਂ ਮੱਝ ਦੇ ਪੁੱਠੇ ਪਾਠੇ ਬੰਤ ਤੇ ਲੇਵੇ ਤੱਕ ਦੇਖੋ, ਬੜੀ ਬਾਕਮਾਲ ਆ ਗਈ ਤੇ ਕੱਦ ਕਾਠ ਤੋਂ ਵੀ ਚੰਗੀ ਆ, ਕੁਝ ਭਰਾ ਛੋਟੀ ਨਾ ਮੰਨ ਕੇ ਆਵੇ, ਤੇ ਬੇਲ ਦੀ ਵੀ ਚੰਗੀ ਹੈ ਝੋਟੀ। ਤੋਰ ਕੇ ਦਿਖਾਈਏ ਫਿਰ ਆਪਾਂ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ।
ਹਾਂਜੀ ਹਾਂਜੀ,
ਤੇ ਬਾਕੀ ਸਿੰਗਾਂ ਸਿੰਗਾਂ ਝੋਟੀ ਬੜੀ ਸ਼ੌਕੀਨ ਆ, ਕੋਈ ਨਹੀਂ ਹੈ ਵੀ ਨਾ ਖੁੱਲੇ ਸਿੰਗ ਦੀ ਹੁੰਦੀ ਹੈਗੀ, ਝੋਟੀ ਚੰਗੀ ਹੈਗੀ।
ਠੰਡੀ ਸੀਲ ਹੈ ਜੀ।
ਲੈ ਚੱਲੀ ਵੀਰੇ। ਬਾਕੀ ਚਾਰ ਥਣ ਹੈ, ਸੋਹਣੇ ਗੈਪ 'ਚ ਲੱਗਿਆ ਵੀ, ਕੋਈ ਵੱਖਰੀ ਐਕਸਟਰਾ ਜਿਹੜੀ ਫੋਟ ਸ਼ਾਨ ਹੈਗੀ। ਤੇ ਮੇਨ ਗੱਲ ਆ ਵੀ ਘਰ ਦੀ ਮੱਝ ਹੈ, ਚੰਗੀ ਸਾਂਭੀ ਪਲੀ ਹੈ ਨਾ। ਲੰਬੇ ਲੈ ਚੱਲੀ ਵੀਰੇ, ਕੋਈ ਗੱਲ ਨਹੀਂ। ਤੇ ਠੰਡੀ ਸੀਲ ਕਰਮ ਵਾਲੇ, ਕੋਈ ਨਹੀਂ ਬਾਹਲਾ ਭੱਜੂ ਨੱਠੂ ਵਾਲਾ ਕੰਮ ਹੈਗਾ। ਠੀਕ ਆ ਵੀਰੇ, ਲੈ ਚੱਲ ਬੱਚੇ ਕੰਨੂ ਟਿਕਾਈ ਜੀ ਨਾਲ। ਤੇ ਬਾਕੀ ਜਿਹੜਾ ਮੁੱਲ ਹੋਊ ਉਹ ਵੀ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਵੀਰ ਤੋਂ, ਬਿਲਕੁਲ ਵਾਜਬ ਜਿਹਾ ਮੁੱਲ ਹੋਊ ਮੱਝ ਦੇ ਹਿਸਾਬ ਨਾਲ, ਜਿੱਦਾਂ ਦੀ ਮੱਝ ਦੀ ਮਹਿੰਗਾਈ ਆ ਨਾ, ਜਾਂ ਮੱਝ ਤਿਆਰ ਹੈਗੀ। ਤੇ ਇੱਥੋਂ ਬੈਕ ਸਾਈਡ ਦੇਖ ਸਕਦੇ ਹੋ। ਹਾਲਾਂਕਿ ਜਿਹੜੇ ਨਾਲ ਬਾਈ ਨੇ ਦੁੱਧ ਦੱਸਿਆ ਬਾਰਾਂ ਲੀਟਰ ਹੈ ਤੇ ਤੇਰਾਂ ਚੌਦਾਂ ਵਾਲੀ ਮੱਝ ਹੈ, ਪਰ ਦੇਖਣ ਨੂੰ ਵੱਧ ਲੱਗਦੀ ਆ। ਹੋ ਸਕਦਾ ਕਈ ਵਾਰ ਖਾਦ ਖਰਾ ਘਰ ਦੀ ਇਹੋ ਜਿਹੀ ਹੁੰਦੀ ਆ ਜਾਂ ਦੁੱਧ ਕਿਸੇ ਬੰਦੇ ਤੋਂ ਨਹੀਂ ਉਹਨਾਂ ਨਿਕਲਦਾ ਨਾ, ਦੇਖਣ 'ਚ ਮੱਝ ਦੁੱਧ ਵੱਧ ਲੱਗਦੀ ਹੈਗੀ, ਪਰ ਬਾਈ ਕਹਿੰਦਾ ਵੀ ਤੇਰਾਂ ਚੌਦਾਂ ਤੁਸੀਂ ਮੰਨ ਕੇ ਲੈ ਜਾਓ। ਐ ਤੁਹਾਨੂੰ ਬੈਕ ਸਾਈਡ ਤੋਂ ਦੁਬਾਰਾ ਅੱਡਰ ਦੀ ਕੁਆਲਿਟੀ ਚੈੱਕ ਵੀ ਕਰਾ ਦਾਂ, ਠੀਕ ਆ। ਤੱਕ ਤੂੰ ਪਿੱਛੇ ਨੂੰ ਵਧੀਆ ਦਿਖਾਉਂਦੀ ਹੈਗੀ। ਤੇ ਇੱਥੋਂ ਤੁਹਾਨੂੰ ਮੈਂ ਬੈੜੀ ਸਾਈਡ ਤੋਂ ਹੀ ਥਣ ਦਿਖਾ ਦੇਣਾ ਜੀ, ਠੀਕ ਹੈ। ਤੇ ਧਾਰ ਤੂਰ ਪੂਰੀ ਪੋਲੀ ਆ।
ਧਾਰ ਵੀਰੇ ਪੂਰੀ ਪੋਲੀ ਹੈਗੀ, ਚਾਹੇ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ, ਬੰਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਅੱਛਾ, ਤੇ ਸੂਣ ਤੋਂ ਮਤਲਬ ਆਪਾਂ ਕਿੰਨਾ ਟਾਈਮ ਪਹਿਲਾਂ ਦੁੱਧ ਛੱਡਣੀ ਪੈਂਦੀ ਗੱਭਣ ਹੋਣ ਤੋਂ ਬਾਅਦ?
ਹਾਂ,
ਇਹ
ਇਹ ਸੱਤ ਮਹੀਨਿਆਂ ਤੱਕ ਦੁੱਧ ਦਿੰਦੀ ਹੈ ਵੀਰੇ।
ਸੱਤ ਤੱਕ ਦੁੱਧ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਠੀਕ ਆ। ਤੇ ਹੁਣ ਫਿਰ ਆਪਾਂ ਇਹਦਾ ਜਿਹੜਾ ਮੁੱਲ ਕਰਨਾ ਹੈ ਉਹ ਕਿੰਨਾ ਕਰਨਾ ਹੈ?
ਇਹ ਆਪਾਂ ਮੰਨ ਕੇ ਚੱਲ ਵੀ ਇੱਕ ਪਝੱਤਰ ਦੀ ਦੇ ਹੀ ਦੇਵਾਂਗੇ।
ਕੋਈ ਜੇ ਮਾੜਾ ਮੋਟਾ ਮਾਨਤਾਨ ਹੋਊਗਾ ਉਹ ਆਪਾਂ ਕਰ ਲਾਂਗੇ।
ਇੱਕ ਇੱਕ ਪਝੱਤਰ ਮੁੱਲ ਆ ਹੁਣ ਇਹਦਾ, ਮਾਨ ਤਾਂ ਵਧੀਆ ਹੋ ਜਾਊਗਾ।
ਹਾਂ, ਇੱਕ ਪਝੱਤਰ ਇਹਦਾ ਮੁੱਲ ਹੈਗਾ, ਕੋਈ ਮਾੜਾ ਮੋਟਾ ਕਰ ਲਾਂਗੇ ਮਾਨਤਾਨ ਹੁਣ, ਕਿਉਂ ਖਿੱਚਵੀਂ ਆ ਪੂਰੀ ਪੂਰੀ ਟੌਪ ਦੀ ਆ।
ਠੀਕ, ਕਮੀ ਕਮੀ ਕੋਈ ਹੈ ਨਹੀਂ ਨਾ ਕਿ ਸਿੰਗਾਂ ਵਾਲੇ ਪਾ
ਨਾ ਨਾ ਕਮੀ ਕੋਈ ਨਹੀਂ ਹੈਗੀ, ਇਹ ਜਵਾਕ ਬੈਠੀ ਜਾਣ ਯਾਰ ਥੱਲੇ।
ਹੂੰ ਸਿੰਗਾਂ ਵਾਲੇ ਪਾਸ ਤੋਂ ਵੀ ਕਮੀ, ਸਿੰਗ ਵੀ ਸੋਹਣੇ ਆ, ਪਿੱਛੋਂ ਵੀ ਸੋਹਣੀ ਆ ਗਈ।
ਮੈਂ ਯਾਰ ਓਕੇ ਯਾਰ, ਰੁਪਈਏ ਦੀ ਰੁਪਈਏ ਆ ਗਈ।
ਹਾਂ ਠੀਕ ਹੈ, ਠੀਕ ਹੈ। ਲੈ ਮਿੱਤਰੋ, ਰਾਈਆ ਪਿੰਡ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਤੇ ਸੰਪਰਕ ਨੰਬਰ ਇੱਕ ਵਾਰੀ ਫੇਰ ਬੋਲ ਦੀ, ਮੋਬਾਈਲ ਨੰਬਰ ਤੇਰਾ।
ਸੰਪਰਕ ਨੰਬਰ ਹੈਗਾ ਨੜਿਨਵੇਂ ਇੱਕ ਚੁਰੰਜਾ ਸਤੱਤਰ ਪੰਜ ਸੌ ਉਣੰਜਾ।
ਹੂੰ ਹੂੰ ਉਣੰਜਾ, ਠੀਕ ਹੈ, ਬਾਈ ਦਾ ਸੰਪਰਕ ਨੰਬਰ ਹੈ। ਸੋ ਜਿਹੜੇ ਭਰਾ ਨੂੰ ਮੱਝ ਪਸੰਦ ਆਵੇ ਤਾਂ ਦੋ ਡੰਗ ਚਾਰ ਡੰਗ ਚੋ ਕੇ ਤੁਸੀਂ ਤਸੱਲੀ ਰੱਖ ਕੇ ਮੱਝ ਖਰੀਦ ਸਕਦੇ ਹੋ ਤੇ ਕਰ ਲਿਓ ਬਾਈ ਨਾਲ ਸੰਪਰਕ।